ਨਕਲੀ ਵਿਜੀਲੈਂਸ ਅਫਸਰ ਬਣ ਕੇ ਪੁਲਿਸ ਮੁਲਾਜ਼ਮਾਂ ਅਤੇ ਆਮ ਲੋਕਾਂ ਦੇ ਉੱਤੇ ਰੋਬ ਮਾਰਦਾ ਸੀ ਇਹ ਵਿਅਕਤੀ, ਦੇਖੋ ਕਿਵੇਂ ਆਇਆ ਪੁਲਿਸ ਦੇ ਹੱਥ। ਲੁਧਿਆਣਾ ਪੁਲਿਸ ਨੂੰ ਉਸ ਵਕਤ ਵੱਡੀ ਸਫਲਤਾ ਹਾਸਿਲ ਹੋਈ ਜਦੋਂ ਪੁਲਿਸ ਨੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ। ਦਰਅਸਲ ਇਸ ਵਿਅਕਤੀ ਦੇ ਕੋਲੋਂ ਵੱਖ-ਵੱਖ ਮਹਿਕਮਿਆਂ ਦੀਆਂ ਵਰਦੀਆਂ ਵੀ ਬਰਾਮਦ ਹੋਈਆਂ ਨੇ। ਥਾਣਾ ਸਦਰ ਦੀ ਪੁਲਿਸ ਨੇ ਨਕਲੀ ਵਿਜੀਲੈਂਸ ਇੰਸਪੈਕਟਰ ਨੂੰ ਕਾਬੂ ਕੀਤਾ ਅਤੇ ਉਸ ਤੋਂ ਬਾਅਦ ਉਸ ਦਾ ਰਿਮਾਂਡ ਹਾਸਿਲ ਕੀਤਾ ਤੇ ਹੁਣ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਦੱਸ ਦਈਏ ਕਿ ਇਸ ਦਾ ਪੁਲਿਸ ਦੇ ਵਿੱਚ ਭਰਤੀ ਹੋਣ ਦਾ ਸੁਪਨਾ ਸੀ ਤੇ ਜਦੋਂ ਇਹ ਸੁਪਨਾ ਪੂਰਾ ਨਾ ਹੋਇਆ ਤਾਂ ਇਹ ਫਿਰ ਨਕਲੀ ਵਿਜੀਲੈਂਸ ਅਧਿਕਾਰੀ ਬਣ ਗਿਆ। ਇਸ ਦੇ ਕੋਲੋਂ ਪੁਲਿਸ ਨੇ ਇੱਕ ਖਾਕੀ ਵਰਦੀ, ਤਿੰਨ ਸਟਾਰ, ਦੋ ਸੈੱਟ, ਇੱਕ ਨੇਮ ਪਲੇਟ, ਇੱਕ ਬੈਲਟ, ਇੱਕ ਖਾਕੀ ਪਗੜੀ, ਇੱਕ ਕਿਤਾਬ ਅਤੇ ਇੱਕ ਕਾਰ ਵੀ ਬਰਾਮਦ ਕੀਤੀ ਹੈ। ਇਸ ਦੇ ਕੋਲੋਂ ਜਿਹੜੀ ਕਾਰ ਬਰਾਮਦ ਕੀਤੀ ਗਈ ਹੈ, ਉਸ ਦੇ ਸ਼ੀਸ਼ੇ ਦੇ ਉੱਤੇ ਪੁਲਿਸ ਵਾਲਾ ਸਟਿੱਕਰ ਵੀ ਲੱਗਿਆ ਹੋਇਆ ਹੈ। ਤਾਂ ਦੱਸ ਦਈਏ ਕਿ ਪੁਲਿਸ ਨੂੰ ਵੱਡੀ ਸਫਲਤਾ ਹਾਸਿਲ ਹੋਈ। ਪੁਲਿਸ ਨੂੰ ਇਸ ਬਾਬਤ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਇੱਕ ਵਿਜੀਲੈਂਸ ਅਫਸਰ ਰੋਬ ਮਾਰਦਾ ਹੈ। ਤੇ ਜਦੋਂ ਪੁਲਿਸ ਨੇ ਜਾਂਚ ਕੀਤੀ ਤਾਂ ਇਹ ਨਕਲੀ ਵਿਜੀਲੈਂਸ ਅਫਸਰ ਨਿਕਲਿਆ, ਜਿਹੜਾ ਸਿਰਫ ਤੇ ਸਿਰਫ ਆਪਣਾ ਸੁਪਨਾ ਪੂਰਾ ਕਰਨ ਤੇ ਲੋਕਾਂ ਤੇ ਰੋਬ ਮਾਰਨ ਵਾਸਤੇ ਅਜਿਹਾ ਕੰਮ ਕਰ ਰਿਹਾ ਸੀ। ਹਾਲਾਂਕਿ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਹੁਣ ਜਾਂਚ ਕੀਤੀ ਜਾ ਰਹੀ ਹੈ। ਨਕਲੀ ਵਿਜੀਲੈਂਸ ਅਫਸਰ ਬਣ ਕੇ ਪੁਲਿਸ ਮੁਲਾਜ਼ਮਾਂ ਅਤੇ ਆਮ ਲੋਕਾਂ ਦੇ ਉੱਤੇ ਰੋਬ ਮਾਰਦਾ ਸੀ ਇਹ ਵਿਅਕਤੀ, ਦੇਖੋ ਕਿਵੇਂ ਆਇਆ ਪੁਲਿਸ ਦੇ ਹੱਥ। ਲੁਧਿਆਣਾ ਪੁਲਿਸ ਨੂੰ ਉਸ ਵਕਤ ਵੱਡੀ ਸਫਲਤਾ ਹਾਸਿਲ ਹੋਈ ਜਦੋਂ ਪੁਲਿਸ ਨੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ। ਦਰਅਸਲ ਇਸ ਵਿਅਕਤੀ ਦੇ ਕੋਲੋਂ ਵੱਖ-ਵੱਖ ਮਹਿਕਮਿਆਂ ਦੀਆਂ ਵਰਦੀਆਂ ਵੀ ਬਰਾਮਦ ਹੋਈਆਂ ਨੇ। ਥਾਣਾ ਸਦਰ ਦੀ ਪੁਲਿਸ ਨੇ ਨਕਲੀ ਵਿਜੀਲੈਂਸ ਇੰਸਪੈਕਟਰ ਨੂੰ ਕਾਬੂ ਕੀਤਾ ਅਤੇ ਉਸ ਤੋਂ ਬਾਅਦ ਉਸ ਦਾ ਰਿਮਾਂਡ ਹਾਸਿਲ ਕੀਤਾ ਤੇ ਹੁਣ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਦੱਸ ਦਈਏ ਕਿ ਇਸ ਦਾ ਪੁਲਿਸ ਦੇ ਵਿੱਚ ਭਰਤੀ ਹੋਣ ਦਾ ਸੁਪਨਾ ਸੀ ਤੇ ਜਦੋਂ ਇਹ ਸੁਪਨਾ ਪੂਰਾ ਨਾ ਹੋਇਆ ਤਾਂ ਇਹ ਫਿਰ ਨਕਲੀ ਵਿਜੀਲੈਂਸ ਅਧਿਕਾਰੀ ਬਣ ਗਿਆ। ਇਸ ਦੇ ਕੋਲੋਂ ਪੁਲਿਸ ਨੇ ਇੱਕ ਖਾਕੀ ਵਰਦੀ, ਤਿੰਨ ਸਟਾਰ, ਦੋ ਸੈੱਟ, ਇੱਕ ਨੇਮ ਪਲੇਟ, ਇੱਕ ਬੈਲਟ, ਇੱਕ ਖਾਕੀ ਪਗੜੀ, ਇੱਕ ਕਿਤਾਬ ਅਤੇ ਇੱਕ ਕਾਰ ਵੀ ਬਰਾਮਦ ਕੀਤੀ ਹੈ। ਇਸ ਦੇ ਕੋਲੋਂ ਜਿਹੜੀ ਕਾਰ ਬਰਾਮਦ ਕੀਤੀ ਗਈ ਹੈ, ਉਸ ਦੇ ਸ਼ੀਸ਼ੇ ਦੇ ਉੱਤੇ ਪੁਲਿਸ ਵਾਲਾ ਸਟਿੱਕਰ ਵੀ ਲੱਗਿਆ ਹੋਇਆ ਹੈ। ਤਾਂ ਦੱਸ ਦਈਏ ਕਿ ਪੁਲਿਸ ਨੂੰ ਵੱਡੀ ਸਫਲਤਾ ਹਾਸਿਲ ਹੋਈ। ਪੁਲਿਸ ਨੂੰ ਇਸ ਬਾਬਤ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਇੱਕ ਵਿਜੀਲੈਂਸ ਅਫਸਰ ਰੋਬ ਮਾਰਦਾ ਹੈ। ਤੇ ਜਦੋਂ ਪੁਲਿਸ ਨੇ ਜਾਂਚ ਕੀਤੀ ਤਾਂ ਇਹ ਨਕਲੀ ਵਿਜੀਲੈਂਸ ਅਫਸਰ ਨਿਕਲਿਆ, ਜਿਹੜਾ ਸਿਰਫ ਤੇ ਸਿਰਫ ਆਪਣਾ ਸੁਪਨਾ ਪੂਰਾ ਕਰਨ ਤੇ ਲੋਕਾਂ ਤੇ ਰੋਬ ਮਾਰਨ ਵਾਸਤੇ ਅਜਿਹਾ ਕੰਮ ਕਰ ਰਿਹਾ ਸੀ। ਹਾਲਾਂਕਿ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਹੁਣ ਜਾਂਚ ਕੀਤੀ ਜਾ ਰਹੀ ਹੈ। ਨਕਲੀ ਵਿਜੀਲੈਂਸ ਅਫਸਰ ਬਣ
ਪੁਲਿਸ ਪਾਰਟੀ ਕੋ ਇਨਫੋਰਮੇਸ਼ਨ ਸੀਗੀ ਕਿ ਇੱਕ ਹਰਮਨਪ੍ਰੀਤ ਨਾਮ ਦਾ ਮੁੰਡਾ ਸਨ of ਕਰਨ ਸਿੰਘ, ਅ, ਵਾਸੀ ਈਸਰ ਨਗਰ ਲੁਧਿਆਣੇ ਦਾ, ਉਮਰ ਕਰੀਬ ਤੀਹ, ਜੋ ਪੁਲਿਸ ਦਾ ਮੁਲਾਜ਼ਮ, ਅ, ਇੰਸਪੈਕਟਰ, ਵਿਜੀਲੈਂਸ ਦਾ ਇੰਸਪੈਕਟਰ ਦੱਸ ਕੇ ਲੋਕਾਂ ਨਾਲ ਠੱਗੀ ਮਾਰਦਾ ਹੈ। ਇਹਦੇ ਬਾਰੇ ਇਨਫੋਰਮੇਸ਼ਨ ਆਈ ਸੀਗੀ। ਪੁਲਿਸ ਪਾਰਟੀ ਨੇ, ਐਸਐਚਓ ਸਾਹਿਬ ਨੇ, ਏਸੀਪੀ ਸਾਹਿਬ ਨੇ ਬਹੁਤ ਸਵਿਫਟਲੀ ਐਕਸ਼ਨ ਲੈ ਕੇ ਉਹਨੂੰ ਕਾਬੂ ਕਰਕੇ ਫੜ ਲਿਆ।
ਸਰ, ਕਿਹੜੀਆਂ ਕਿਹੜੀਆਂ ਠੱਗੀਆਂ ਮਾਰ ਚੁੱਕਾ ਜੀ ਹੁਣ ਤੱਕ?
ਇਹ ਜੀ ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ, ਆਪਾਂ ਰਿਮਾਂਡ ਲਿਆ ਇਹਦਾ ਦੋ ਦਿਨ ਦਾ, ਆਪਾਂ ਇਹ ਸਾਰਾ ਪਤਾ ਕਰਾਂਗੇ।
ਵਰਦੀਆਂ ਵੀ ਮਿਲੀਆਂ ਜੀ ਇਹਦੇ ਕੋਲ?
ਇਹਦੇ ਕੋਲੋਂ ਵਰਦੀ ਮਿਲੀ ਹੈ, ਖਾਕੀ ਵਰਦੀ ਮਿਲੀ ਹੈ, ਆਰਮੀ ਦੀ ਅ, ਇੱਕ ਜੈਕਟ ਮਿਲੀ ਹੈ, ਸਟਾਰ ਮਿਲੇ ਹੈ, ਫਲੈਪ ਮਿਲੇ ਹੈ, ਸ਼ੋਲਡਰ
ਸਰ, ਕਿੰਨੇ
ਬੈਲਟ ਮਿਲੀ ਹੈ। ਹਾਂਜੀ।
ਸਰ, ਇਹ ਵੀ ਪਤਾ ਲੱਗਿਆ ਕਿ ਚੌਂਕੀ ਦੇ ਵਿੱਚ ਵੀ ਬੈਠਦਾ ਸੀ, ਕੋਈ ਸ਼ਿਮਲਾਪੁਰੀ ਥਾਣੇ ਦੀ ਚੌਂਕੀ ਹੈ, ਉਹਦੇ ਵਿੱਚ ਵੀ ਬੈਠਦਾ ਸੀ ਜਾ ਕੇ ਮੁਲਾਜ਼ਮਾਂ ਕੋਲ, ਕੀ ਉਹਨਾਂ ਨੂੰ ਪਤਾ ਸੀ ਜਾਂ ਇਹ ਗੁੰਮਰਾਹ ਕਰਦਾ ਸੀ ਉਹਨਾਂ ਨੂੰ?
ਇਹ ਜੀ ਇਹ ਸਾਰੀ ਗੱਲ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ, ਆਪਾਂ ਇਨਵੈਸਟੀਗੇਟ ਕਰ ਰਹੇ ਹਾਂ, ਰਿਮਾਂਡ ਲਿਆ ਹੈ, ਉਹ ਸਾਰੀ ਗੱਲ ਜੋ ਵੀ ਆਏਗੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਇਹਨੂੰ ਹੁਣ ਤੁਸੀਂ ਪਕੜਿਆ, ਕਿਸ ਬਿਹਾਫ ਤੇ ਫੜਿਆ? ਕੋਈ ਇਹਨੇ ਵਾਰਦਾਤ ਕਰਦੇ ਹੋਏ ਫੜਿਆ ਗਿਆ ਵਾ ਜਾਂ ਕੋਈ ਕਿਸੇ ਨੂੰ
ਇਹਨੂੰ ਇਹਨੂੰ ਜੀ ਸਾਡੇ ਕੋਲ ਆਈ ਸੀਗੀ, ਮੁਖਬਰ ਖਾਸ ਨੇ ਦੱਸਿਆ ਸੀਗਾ ਕਿ ਇਸ ਤਰੀਕੇ ਦਾ ਬੰਦਾ ਹੈਗਾ ਜਿਹੜਾ ਹਰਮਨਪ੍ਰੀਤ ਨਾਮ ਦਾ ਮੁੰਡਾ ਹੈ, ਇਹ ਪੁਲਿਸ ਦਾ ਇੰਸਪੈਕਟਰ ਤੇ ਵਿਜੀਲੈਂਸ ਦਾ ਆਫੀਸਰ ਦੱਸ ਕੇ ਲੋਕਾਂ ਨੂੰ ਬੇਵਕੂਫ ਬਣਾਉਂਦਾ ਹੈ, ਰੌਬ ਬਣਾਉਣ ਦੀ ਕੋਸ਼ਿਸ਼ ਕਰਦਾ ਹੈ ਪੁਲਿਸ ਦੇ ਉੱਤੇ, ਲੋਕਾਂ ਦੇ ਉੱਤੇ, ਸਰਕਾਰੀ ਮਹਿਕਮੇ ਦੇ ਉੱਤੇ ਰੌਬ ਬਣਾ ਕੇ ਆਪਣਾ ਮਤਲਬ ਕੰਮ ਕਢਾਉਂਦਾ ਹੈ।
ਸਰ, ਹੁਣ ਤੱਕ ਕੋਈ ਠੱਗੀ ਸਾਹਮਣੇ ਆਈ ਹੈ ਜੀ ਵੀ ਹੁਣ ਤੱਕ?
ਇਹ ਮੈਂ ਮੈਂ ਜੀ ਤੁਹਾਨੂੰ ਪਹਿਲਾਂ ਵੀ ਰਿਕੁਐਸਟ ਕੀਤੀ ਹੈ, ਇਹ ਦੋ ਦਿਨ ਦਾ ਅਸੀਂ ਰਿਮਾਂਡ ਲਿਆ ਹੈ ਕੋਰਟ, ਆਨਰੇਬਲ ਕੋਰਟ ਤੋਂ। ਉਹ ਜੋ ਵੀ ਠੱਗੀ ਹੈਗੀ ਉਹ ਦੋ ਦਿਨ ਦੇ ਵਿੱਚ ਵਿੱਚ ਅਸੀਂ ਸਾਰਾ ਇਨਵੈਸਟੀਗੇਟ ਕਰਕੇ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਸੂਤਰਾਂ ਤੋਂ ਇਹ ਵੀ ਪਤਾ ਲੱਗਾ ਵੀ ਚੌਂਕੀ ਦੇ ਵਿੱਚ ਲੰਬੇ ਸਮੇਂ ਤੋਂ ਇਹ ਬੈਠਦਾ ਆ ਰਿਹਾ ਸੀਗਾ ਤੇ ਚੌਂਕੀ ਵਾਲੇ ਨੇ ਪੁੱਛਿਆ ਨਹੀਂ ਜੀ ਵੀ ਵਿਜੀਲੈਂਸ ਵਾਲੇ ਦਾ ਉਰੇ ਕੀ ਕੰਮ?
ਇਹ ਜੀ ਸੂਤਰੋਂ ਵਾਲੀ ਜਿਹੜੀ ਗੱਲ ਹੈ ਉਹ ਆਪਾਂ ਵੈਰੀਫਾਈ ਕਰਾਂਗੇ, ਜੋ ਵੀ ਐਪਰੋਪ੍ਰੀਏਟ ਐਕਸ਼ਨ ਹੈ ਉਹ ਲੈ ਲਾਂਗੇ ਅਸੀਂ।
ਇਹ ਵਰਦੀਆਂ ਵਗੈਰਾ ਕਿੱਥੋਂ ਬਣਵਾਈਆਂ ਜੀ ਇਹਨਾਂ ਨੇ?
ਇਹ ਜੀ ਇਹ ਇਹ ਸਾਰਾ ਮੈਂ ਤੁਹਾਨੂੰ ਦੱਸਿਆ ਜੀ, ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ। ਅਸੀਂ ਰਿਕਵਰੀ ਕੀਤੀ ਹੈ ਤੇ ਰਿਕਵਰੀ ਕਰਕੇ ਹੁਣ ਵੈਰੀਫਾਈ ਕਰ ਲਾਂਗੇ।
ਸਰ, ਇਹਦੇ ਨਾਲ ਕੋਈ ਹੋਰ ਵੀ ਬੰਦੇ ਨਾਲ
ਉਹ ਮੈਂ ਮੈਂ ਤੁਹਾਨੂੰ ਰਿਕੁਐਸਟ ਕੀਤੀ ਹੈ, ਇਹ ਦੋ ਦਿਨ ਦਾ ਜਿਹੜਾ ਟਾਈਮ ਸਾਨੂੰ ਕੋਰਟ, ਆਨਰੇਬਲ ਕੋਰਟ ਨੇ ਦਿੱਤਾ ਹੈ, ਉਹ ਇਸੀ ਕਰਕੇ ਦਿੱਤਾ ਹੈ ਕਿ ਅਸੀਂ ਸਾਰਾ ਕੁਝ ਵੈਰੀਫਾਈ ਕਰਾਂ ਕਰਕੇ ਉੱਥੇ ਪੇਸ਼ ਕਰਾਂਗੇ ਤੇ ਤੁਹਾਡੇ ਨਾਲ।
ਸਰ, ਦੇਵ ਜੀ ਜੀ, ਇੱਕ ਗੱਲ ਕਲੀਅਰ ਕਰ ਦਿਓ ਵੀ ਹੁਣ ਅਸੀਂ ਕੀ ਅ, ਮੰਨੀਏ ਵੀ ਕਿਹੜੀ ਵਾਰਦਾਤ ਇਹਨੇ ਕੀਤੀ ਹੈ ਜਾਂ ਕਿਸ?
ਦੇਖੋ ਜੀ, ਹੁਣ ਤੱਕ ਤਾਂ ਰਿਕਵਰੀ ਆਈ ਹੈ, ਰਿਕਵਰੀ ਇਹਦੇ ਇਹਦੇ ਕੋਲੋਂ
ਰਿਕਵਰੀ ਯੂਨੀਫਾਰਮ ਹੈ ਜਾਂ ਸਟਾਰਸ ਹੈ ਜਾਂ ਬੈਲਟਸ ਹੈ, ਇਸ ਤੋਂ ਇਲਾਵਾ ਕੋਈ ਠੱਗੀ ਸਾਹਮਣੇ ਆਈ ਹੋਵੇ?
ਇਹ ਸਾਰੀ- ਠੱਗੀ ਸਾਹਮਣੇ ਨਹੀਂ ਆਈ, ਠੱਗੀ ਆਏਗੀ ਸਾਹਮਣੇ। ਜੋ ਸਾਨੂੰ ਕੰਪਲੇਂਟ ਮਿਲੀ ਹੈ, ਲੋਕਾਂ ਨੇ ਦੱਸਿਆ ਹੈ ਕਿ ਇਹ ਪ੍ਰਭਾਵ ਬਣਾ ਕੇ ਪੁਲਿਸ ਦੇ ਉੱਤੇ, ਸਰਕਾਰੀ ਮਹਿਕਮੇ ਦੇ ਉੱਤੇ ਪ੍ਰਭਾਵ, ਵਿਜੀਲੈਂਸ ਇੰਸਪੈਕਟਰ ਦਾ ਪ੍ਰਭਾਵ ਬਣਾ ਕੇ ਆਪਣਾ ਕੰਮ ਕਰਾਂਦਾ ਸੀਗਾ, ਲੋਕਾਂ ਤੋਂ ਪੈਸੇ ਲੈਂਦਾ ਸੀਗਾ। ਹੁਣ ਉਹ ਲੋਕ ਸਾਡੇ ਕੋਲ ਆ ਰਹੇ ਹੈ, ਉਹ ਸਾਰਾ ਆਪਾਂ ਵੈਰੀਫਾਈ ਕਰਾਂਗੇ। ਬੰਦੀ ਜੋ ਵੀ ਕਾਰਵਾਈ ਆ ਰਹੇ ਹੈ ਜੀ, ਆ ਰਹੇ ਹੁਣ ਤੱਕ ਉਹ- ਹਾਂਜੀ।
ਕਿੰਨੇ ਲੋਕ ਆ ਗਏ? ਕਿੰਨੇ ਲੋਕ
ਇਹ ਵਾਰਦਾਤ ਕਰਨ ਦੀ ਤਿਆਰੀ ਸੀਗਾ ਜਾਂ ਕੀ, ਕਿੱਦਾਂ ਮਤਲਬ?
ਪਹਿਲਾਂ ਜੀ ਦੇਖੋ, ਮੇਰੀ ਗੱਲ ਸੁਣੋ, ਪਹਿਲਾਂ ਵਾਰਦਾਤ ਕੀਤੀ ਹੈ, ਇਸੀ ਕਰਕੇ ਸਾਨੂੰ ਸਾਨੂੰ ਸੂਤਰਾਂ ਨੇ ਦੱਸਿਆ।
ਨਹੀਂ, ਪਹਿਲਾਂ ਕੀਤੀ ਹੈ ਸਰ। ਠੀਕ ਹੈ ਜੀ, ਨਹੀਂ ਪਹਿਲਾਂ ਤਾਂ ਸਰ ਕੀਤੀਆਂ ਨੇ ਮੇਰੇ
ਹਾਂਜੀ।
ਸਰ, ਕੰਪਲੇਂਟ ਆਈ ਕੋਈ ਹੁਣ ਤੱਕ ਸਾਹਮਣੇ?
ਸਾਹਮਣੇ?
ਯਾਰ, ਤਾਂ ਹੀ ਕਰਕੇ ਆਪਾਂ ਫੜਿਆ ਇਹਨੂੰ।
ਹਾਂਜੀ।
ਠੀਕ ਹੈ ਸਰ।
ਸਰ, ਰੰਗੇ ਹੱਥੀਂ ਕਿਉਂ ਨਹੀਂ ਫੜਿਆ ਗਿਆ?
ਰੰਗੇ ਹੱਥੀਂ ਅ, ਇਸ ਕਰਕੇ ਨਹੀਂ ਫੜਿਆ ਗਿਆ ਕਿ ਕਿਸੇ ਨੇ ਦੱਸਿਆ ਨਹੀਂ।
ਠੀਕ ਹੈ ਜੀ।
ਇਹ ਰੰਗੇ ਹੱਥੀਂ ਤਾਂ ਤੁਸੀਂ ਇਹ ਕਹਿ ਰਹੇ ਹੋ ਨਾ ਕਿ ਤੁਸੀਂ ਵੈਰੀਫਾਈ ਕਰੋ, ਤੁਸੀਂ ਦੱਸੋ ਕਿਹੜੀ ਵਾਰਦਾਤ ਕੀਤੀ ਹੈ, ਅਸੀਂ ਉਹ ਕਰ ਲਾਂਗੇ ਫਿਰ ਉਸ ਹਿਸਾਬ ਨਾਲ ਕਾਰਵਾਈ।
ਇਹਦੀ ਪ੍ਰਾਪਰਟੀ ਵਗੈਰਾ ਉਹਦੀ ਵੀ ਕੋਈ ਡਿਟੇਲ ਆਈ ਹੈ, ਕਿੱਥੇ ਦਾ ਰਹਿਣ ਵਾਲਾ ਹੈਗਾ, ਕਿੱਦਾਂ ਜੀ, ਹੋਰ ਨਾਲ ਕਿੰਨੇ ਬੰਦੇ ਨੇ ਸਰ?
ਇਹ ਜੀ ਦੋ ਦਿਨ ਦੇ ਵਿੱਚ ਵਿੱਚ ਦੋ ਦਿਨ ਦੇ ਵਿੱਚ ਅਸੀਂ ਸਾਰਾ ਵੈਰੀਫਾਈ ਕਰਾਂਗੇ, ਇਹਨੇ ਕੀ ਕੀ ਕੀਤਾ ਹੈ, ਕਿਹੜਾ ਕਿਹੜਾ ਕਾਰਨਾਮਾ ਕੀਤਾ ਹੈ, ਕਿਹੜੀ ਕਿਹੜੀ ਵਾਰਦਾਤ ਕੀਤੀ ਹੈ, ਜੋ ਵੀ ਜੋ ਵੀ ਐਸੋਸੀਏਟ ਸੀਗੇ ਉਹ ਸਾਰਾ ਤੁਹਾਡੇ ਨਾਲ ਸਾਂਝਾ ਕਰਾਂਗੇ ਅਸੀਂ।
ਸਰ, ਵੈਸੇ ਪ੍ਰੋਫੈਸ਼ਨਲੀ ਇਹ ਕੀ ਕਰਦਾ ਜੀ ਇਸ ਤੋਂ ਇਲਾਵਾ, ਠੱਗੀਆਂ ਤੋਂ ਇਲਾਵਾ?
ਪ੍ਰੋਫੈਸ਼ਨਲ ਪ੍ਰੋਫੈਸ਼ਨਲ ਜੀ ਪਹਿਲਾਂ ਇਹ ਤਿਆਰੀ ਕਰਦਾ ਸੀਗਾ, ਇਹਦਾ ਸੁਪਨਾ ਸੀਗਾ ਮ- ਭਰਤੀ ਹੋਣ ਦਾ, ਹੋਇਆ ਨਹੀਂ ਕਿਸੇ ਕਾਰਨਵਸ਼।
ਕਿਸ ਚੀਜ਼ ਦੀ ਤਿਆਰੀ?
ਇਹ ਪੁਲਿਸ ਮੈਨੂਅਲ ਇੱਕ, ਹਾਂ, ਨਹੀਂ ਨਹੀਂ, you- police ਅ, ਦੀ ਅ, ਭਰਤੀ ਹੋਣ ਦੀ Punjab police ਦੇ ਵਿੱਚ।
U P S C? Okay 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 okay.
ਹਾਂਜੀ, ਸਵਿਫਟ ਹੈ ਜੀ, ਚਿੱਟੇ ਕਲਰ ਦੀ ਸਵਿਫਟ। ਉਹਨੇ ਉਹਨੇ ਸਟਿੱਕਰ ਲਾਇਆ ਸੀਗਾ, ਪੁਲਿਸ ਦਾ ਸਟਿੱਕਰ ਲਾਇਆ ਹੋਇਆ ਸੀਗਾ।
ਸਰ, ਕਿੰਨਾ ਪੜ੍ਹਿਆ ਲਿਖਿਆ ਜੀ ਇਹ ਮੁੰਡਾ?
ਇਹ ਜੀ ਗ੍ਰੈਜੂਏਟ ਹੈਗਾ, ਐਸ ਪਰ ਹੁਣ ਤੱਕ ਦੀ ਸਾਨੂੰ ਜੋ ਵੀ ਇਨਫੋਰਮੇਸ਼ਨ ਮਿਲੀ ਹੈ ਉਸ ਹਿਸਾਬ ਨਾਲ ਗ੍ਰੈਜੂਏਟ ਹੈਗਾ।
Sir, ਇੱਕ ਸਵਾਲ ਹੈ ਵੀ ਇਹਨੇ ਇਹ ਸ਼ਿਮਲਾਪੁਰੀ ਥਾਣੇ ਦੇ ਦੋ ਤਿੰਨ ਮੁਲਾਜ਼ਮ ਵੀ ਆਪਣਾ ਸ਼ਿਕਾਰ ਬਣਾਏ, ਉਹਨਾਂ ਤੋਂ ਪੈਸੇ ਲਏ ਉਹਨੇ।
ਕੋਈ ਸਰ ਪਹਿਲਾਂ ਵੀ ਕੋਈ ਪਰਚੇ ਵਗੈਰਾ?
ਇਹ ਤੁਸੀਂ ਦੱਸ ਰਹੇ ਹੋ ਜੀ, ਇਹ ਆਪਾਂ ਵੈਰੀਫਾਈ ਕਰਾਂਗੇ। ਬਾਕੀ ਠੀਕ ਹੈ ਜੀ, thank you so ਮਚ।
sir, ਪਹਿਲਾਂ ਵੀ ਕੋਈ ਪਰਚੇ ਹੈਗੇ ਤੇ ਕੋਈ ਕਿਸੇ ਤਰ੍ਹਾਂ ਦਾ ਨਸ਼ੇ ਵਗੈਰਾ ਦਾ ਆਦੀ?
ਇਸ ਤੋਂ ਪਹਿਲਾਂ ਕੋਈ ਪਰਚਾ ਨਹੀਂ ਹੈਗਾ ਜੀ।
ਠੀਕ ਹੈ ਜੀ। ਕੋਈ ਨਸ਼ਾ?
ਇਹ ਫੜਿਆ ਕਿੱਥੋਂ ਗਿਆ ਜੀ ਸਰ?
ਇਹ ਮੈਂ ਮੇਰੀ ਮੇਰੀ ਜੀ ਰਿਕੁਐਸਟ ਹੈ, ਆਪਾਂ ਫੜਿਆ, ਤੁਹਾਡੇ ਨਾਲ ਅਸੀਂ ਗੱਲ ਕਰ ਰਹੇ ਹਾਂ। ਇਹ ਸਾਰਾ ਸਾਨੂੰ ਕੋਰਟ ਨੇ ਦਿੱਤੇ ਦੋ ਦਿਨ, ਉਹਦੇ ਵਿੱਚ ਅਸੀਂ ਸਾਰਾ ਵੈਰੀਫਾਈ ਕਰਕੇ ਅ, ਤੁਹਾਡੇ ਨਾਲ ਵੀ ਸਾਂਝਾ ਕਰਾਂਗੇ ਸਾਰਾ ਕੁਝ।
ਠੀਕ ਹੈ ਜੀ, ਠੀਕ ਹੈ।
Thank you.